ਇੱਕ ਨਾ ਵੀਡੀਓ ਮਿਲੀ ਆ ਮੈਨੂੰ ਟਿਕਟੌਕ ਤੋਂ। ਇੰਡੀਆ 'ਚ ਬੈਨ ਆ, ਵੈਸੇ ਚਲਾਉਂਦੇ ਆ ਲੋਕ ਕਈ ਟਿਕਟੌਕ ਇੰਡੀਆ 'ਚ ਵੀ, ਅਹ ਕੋਈ ਹੈਗਾ ਤਰੀਕਾ ਕਾਰ। ਤੇ ਵੀਡੀਓ ਕਿਤੇ ਹੋਰ ਵੀ ਤੁਸੀਂ ਵੇਖੀ ਹੋਣੀ ਆ ਇਹ, ਮੈਨੂੰ ਨਹੀਂ ਪਤਾ ਇਸ ਚੀਜ਼ ਬਾਰੇ, ਮੈਂ ਵੀ ਅੱਜ ਪਹਿਲੀ ਵਾਰ ਇਹ ਗੱਲ ਸੁਣੀ ਆ, ਠੀਕ ਆ। ਤੇ ਕਿਸੇ ਭੈਣ ਭਰਾ ਨੇ ਗੁੱਸਾ ਨਹੀਂ ਕਰਨਾਗਾ ਇਸ ਗੱਲ ਦਾ, ਕਿਉਂਕਿ ਮੈਂ ਕੋਈ ਚੀਜ਼ ਵੇਖਦਾ, ਮੈਂ ਪਹਿਲਾਂ ਬਹੁਤ ਵਾਰ ਕਹੀ ਆ ਗੱਲ ਕਿ ਮੈਂ ਕੋਈ ਚੀਜ਼ ਵੇਖਦਾ ਨਾ ਤੇ ਮੈਨੂੰ ਲੱਗਦਾ ਆ ਵੀ ਇਹ ਵਧੀਆ ਨਹੀਂ ਗਾ, ਹਨਾ, ਵੀ ਸਾਰਿਆਂ ਨੂੰ ਇਹ ਚੀਜ਼ ਵਿਖਾਈ ਜਾਵੇ ਵੀ ਇੱਦਾਂ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ ਜਿਹੜਾ ਹੋ ਰਿਹਾ। ਮੇਰਾ ਮਕਸਦ ਇੰਨਾ ਕੁ ਹੁੰਦਾ ਆ, ਮੈਨੂੰ ਮੇਰਾ ਕਿਸੇ ਨਾਲ ਮਤਲਬ ਉਹ ਨਹੀਂਗਾ, ਮੈਨੂੰ ਸਿਰਫ ਇੰਨਾ ਹੁੰਦਾ ਵੀ ਜਿਹੜੇ ਬਾਕੀ ਭੈਣ ਭਰਾ ਆ ਉਹਨਾਂ ਨੂੰ ਇਸ ਚੀਜ਼ ਦਾ ਪਤਾ ਕਿ ਨਹੀਂ ਪਤਾ, ਹਾਂਜੀ। ਤੇ ਬਸ ਤੁਹਾਡੀ ਰਾਏ ਕੀ ਹੈ ਇਸ ਚੀਜ਼ ਬਾਰੇ, ਜੋ ਚੀਜ਼ ਮੈਂ ਵੇਖੀ ਆ ਉਸ ਚੀਜ਼ ਬਾਰੇ ਤੁਹਾਡੀ ਕੀ ਰਾਏ ਆ, ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਨਾ। ਤੇ ਵੀਡੀਓ ਨੂੰ, ਕੋਈ ਵੀ ਵੀਡੀਓ ਹੁੰਦਾ ਉਹਨੂੰ ਸ਼ੇਅਰ ਕਰ ਦਿਆ ਕਰੋ, ਤੁਸੀਂ ਨਾ ਸ਼ੇਅਰ ਨਹੀਂ ਕਰਦੇ ਗੇ, ਹੈ ਨਾ। ਮੈਂ ਕਰਦਾ ਵੀਡੀਓ ਚਾਲੂ, ਤੁਸੀਂ ਇਹਦੇ ਬਾਰੇ ਜ਼ਰੂਰ ਕਮੈਂਟ ਕਰਕੇ ਮੈਨੂੰ ਦੱਸਣਾ, ਠੀਕ ਆ, ਵੀ ਤੁਹਾਨੂੰ ਇਹ ਗੱਲ ਕਿਵੇਂ ਲੱਗੀ ਆ ਤੇ ਇਹ ਭਰਾ ਨੇ ਕਿਉਂ ਕਹੀ ਆ, ਇਹ ਚੀਜ਼ ਹੈ ਜਾਂ ਨਹੀਂ ਹੈ, ਮੈਨੂੰ ਨਹੀਂ ਗਾ ਪਤਾ ਇਸ ਚੀਜ਼ ਦਾ। ਮੈਂ ਗਏ ਆ ਕਈ ਵਾਰ ਗੁਰੂ ਘਰ ਗਏ ਆ, ਲੇਕਿਨ ਮੈਨੂੰ ਅੱਜ ਪਤਾ ਲੱਗਾ ਇਸ ਚੀਜ਼ ਦਾ। ਆਜੋ। ਚਲੋ ਜੀ।
ਵਾਹਿਗੁਰੂ ਜੀ ਕੀ ਫਤਿਹ। ਆ ਤੁਹਾਨੂੰ ਦਿਖਾਉਣੇ ਆ, ਦੇਖ ਲਓ ਆਪਣੀਆਂ ਅੱਖਾਂ ਦੇ ਨਾਲ, ਪਰ ਬੋਲਿਓ ਨਾ।
ਹਾਂ।
ਸ਼੍ਰੋਮਣੀ ਕਮੇਟੀ ਵਾਲੇ ਦਰਬਾਰ ਸਾਹਿਬ ਦੇ ਅੰਦਰ ਕਰਦੇ ਨੇ ਬੇਅਦਬੀ, ਪਰ ਦੁਨੀਆ ਤੇ ਵਸਦੇ ਹੋ ਲੋਕੋ, ਸਿੰਘ ਖਾਲਸੇ ਕਹਾਉਣ ਵਾਲਿਓ ਤੇ ਪੰਜਾਬੀ ਟੀਵੀ ਚੈਨਲਾਂ ਵਾਲਿਓ, ਤੁਸੀਂ ਨਾ ਬੋਲਿਓ, ਕਿਉਂਕਿ ਮੁਰਦੇ ਕਦੇ ਨਹੀਂ ਬੋਲਦੇ ਹੁੰਦੇ। ਤੁਸੀਂ ਆਪਣੀਆਂ ਜ਼ਮੀਰਾਂ ਮਾਰ ਲੀਆਂ ਨੇ ਤਾਂ ਨਹੀਂ ਤੁਸੀਂ ਬੋਲਦੇ। ਆਹ ਤੁਹਾਨੂੰ ਅੱਗੇ ਦਿਖਾਉਣੇ ਆ। ਆਹ ਹੁਣ ਕੀਰਤਨੀਏ ਸਿੰਘ ਨੇ, ਇਹ ਕੀਰਤਨ ਕਰਦੇ ਨੇ ਦਰਬਾਰ ਸਾਹਿਬ ਦੇ ਅੰਦਰ, ਇਹਨਾਂ ਦੇ ਸਾਹਮਣੇ ਬੇਅਦਬੀ ਹੁੰਦੀ ਆ। ਆਸਾ ਦੀ ਵਾਰ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਕੀ ਕਹਿੰਦੇ ਨੇ, ਆਹ ਤੁਸੀਂ ਸੁਣੋ, ਪਰ ਇਹ ਕਰਦੇ ਕੀ ਨੇ ਉਹ ਵੀ ਤੁਹਾਨੂੰ ਦਿਖਾਉਣੇ ਆ।
ਕਿਸ ਨਾਲ ਕੀਜੈ ਦੋਸਤੀ ਸਭ ਜਗ ਚੱਲਣਹਾਰ, ਕੂੜ ਮਿਠਾ ਕੂੜ ਮਾਖਿਓ ਕੂੜ ਡੋਬੇ ਪੂਰ, ਨਾਨਕ ਵਖਾਣੇ ਬੇਨਤੀ ਤੁਧ ਬਾਝ ਕੂੜੋ ਕੂੜ। ਮਹੱਲਾ ਪਹਿਲਾ।
ਤੁਸੀਂ ਸੁਣਿਆ ਕਿ ਕਿੰਨਾ ਸੋਹਣਾ ਕੀਰਤਨ ਕਰਦੇ ਨੇ, ਗੁਰਬਾਣੀ ਨੂੰ ਪੜ੍ਹਦੇ ਜ਼ਰੂਰ ਨੇ, ਕੀਰਤਨ ਕਰਦੇ ਜ਼ਰੂਰ ਨੇ, ਪਰ ਉਹ ਤੇ ਅਮਲ ਬਿਲਕੁਲ ਨਹੀਂ ਕਰਦੇ, ਕਿਉਂਕਿ ਇਹ ਮੁਲਾਜ਼ਮ ਨੇ।
ਹੂੰ ਹੂੰ।
ਇਹ ਮੁਲਾਜ਼ਮ ਨੇ, ਜੇ ਇਹ ਕਹਿਣਗੇ, ਸੱਚ ਬੋਲਣਗੇ ਤਾਂ ਇਹਨਾਂ ਦੀ ਤਨਖਾਹ ਕੱਟੀ ਜਾਊਗੀ, ਕਿਉਂਕਿ ਗੁਰਬਾਣੀ ਇੱਕ ਅੱਜ ਧੰਦਾ ਬਣਾ ਚੁੱਕੇ ਨੇ। ਇਹ ਧੰਦਾ ਬਣਾ ਲਿਆ। ਜਿੰਨੇ ਕੀਰਤਨ ਕਰਨ ਵਾਲੇ ਨੇ, ਪਾਠ ਕਥਾ ਪ੍ਰਚਾਰਕ ਨੇ, ਇਹਨਾਂ ਦਾ ਇਹ ਬਿਜ਼ਨਸ ਆ, ਇੱਕ ਧੰਦਾ। ਜੇ ਇਹ ਸੱਚ ਦੇ ਰਸਤੇ ਤੇ ਚੱਲਦੇ ਤਾਂ ਸੱਚ ਬੋਲਦੇ, ਕਹਿੰਦੇ ਸ਼੍ਰੋਮਣੀ ਕਮੇਟੀ ਵਾਲਿਆਂ ਨੂੰ, ਕਿਉਂਕਿ ਇਹਨਾਂ ਦੀਆਂ ਅੱਖਾਂ ਦੇ ਸਾਹਮਣੇ ਜਿੰਨੇ ਪਾਠੀ ਸਿੰਘ ਨੇ, ਕੀਰਤਨ ਕਰਨ ਵਾਲੇ ਸਿੰਘ ਨੇ, ਇਹਨਾਂ ਦੀਆਂ ਅੱਖਾਂ ਦੇ ਸਾਹਮਣੇ ਇਹ ਸਭ ਕੁਝ ਹੁੰਦਾ ਜੋ ਤੁਹਾਨੂੰ ਦਿਖਾਲਣ ਜਾ ਰਹੇ ਆ। ਔਰ ਇਹਨਾਂ ਦੀਆਂ ਅੱਖਾਂ ਦੇ ਸਾਹਮਣੇ ਇਹ ਪਾਪ ਹੁੰਦਾ, ਪਰ ਇਹ ਪਾਪ ਇਹ ਦੇਖਦੇ ਨੇ, ਕਿਉਂਕਿ ਜੇ ਬੋਲਣਗੇ ਤਾਂ ਇਹਨਾਂ ਦੀ ਤਨਖਾਹ ਕੱਟੀ ਜਾਊਗੀ।
ਹੂੰ।
ਤਨਖਾਹ ਕੱਟੀ ਜਾਊਗੀ ਤਾਂ ਇਹ ਭੁੱਖੇ ਮਰਨਗੇ, ਮਤਲਬ ਇਹੀ ਸੋਚਦੇ ਹੋਣਗੇ। ਪਰ ਕਿਉਂਕਿ ਇਹਨਾਂ ਨੇ ਗੁਰਬਾਣੀ ਨੂੰ ਸਮਝਿਆ ਹੀ ਨਹੀਂ,
ਹੂੰ।
ਬਸ ਗੁਰਬਾਣੀ ਪੜ੍ਹੀ ਜ਼ਰੂਰ ਆ, ਸਮਝਣ ਦੇ ਵਿੱਚ ਇਹ ਨਾਕਾਮ ਰਹੇ ਨੇ ਇਹ ਲੋਕ। ਆਹ ਹੁਣ ਤੁਹਾਨੂੰ ਦਿਖਾਉਣੇ ਆ ਟੀਵੀ ਦੀ ਸਕਰੀਨ ਤੇ, ਧਿਆਨ ਨਾਲ ਦੇਖੋ। ਆ ਜਿਹੜੀਆਂ ਉੱਪਰ ਨੂੰ ਪੌੜੀਆਂ ਜਾਂਦੀਆਂ ਨੇ, ਇਹ ਦਰਬਾਰ ਸਾਹਿਬ ਦੇ ਮੇਨ ਗੇਟ ਆ ਜਿਹੜਾ। ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਨੇ, ਜਿਹੜਾ ਮੇਨ ਦਰਵਾਜ਼ਾ ਉਹਦੇ ਅੰਦਰ ਇਹ ਪੌੜੀਆਂ ਨੇ। ਇਹ ਪੌੜੀਆਂ ਨੂੰ ਜਿੰਦਾ ਲਾ ਰੱਖਿਆ।
ਹੂੰ।
ਜਿੰਦਾ ਕਿਉਂ ਲਾਇਆ? ਕਿਉਂਕਿ ਮਹਾਰਾਜਾ ਰਣਜੀਤ ਸਿੰਘ ਨੇ ਅਠਾਰਵੀਂ ਸਦੀ ਦੇ ਵਿੱਚ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਇਤਿਹਾਸ ਲਿਖਵਾਇਆ ਸੀ ਕੰਧਾਂ ਦੇ ਉੱਤੇ, ਕੰਧਾਂ ਦੇ ਉੱਤੇ ਲਿਖਵਾਇਆ, ਕਿਉਂਕਿ ਇਤਿਹਾਸ ਮਿਟ ਨਾ ਜਾਵੇ, ਉਹ ਸੱਚ ਮਿਟ ਨਾ ਜਾਵੇ, ਸੰਗਤਾਂ ਨੂੰ ਪਤਾ ਲੱਗੇ ਕਿ ਸਾਡਾ ਇਤਿਹਾਸ ਕੀ ਆ, ਸਾਡੇ ਗੁਰੂਆਂ ਦਾ ਇਤਿਹਾਸ ਕੀ ਆ।
ਹੂੰ।
ਇਹ ਪੌੜੀਆਂ ਦੇ ਅੰਦਰ ਜਦੋਂ ਅੱਗੇ ਦਰਵਾਜ਼ਾ ਖੋਲੋਗੇ ਤਾਂ ਤੁਹਾਨੂੰ ਮਹਾਰਾਜਾ ਰਣਜੀਤ ਸਿੰਘ ਦਾ ਉਹ ਸਮੇਂ ਦਾ ਲਿਖਾਇਆ ਹੋਇਆ ਇਤਿਹਾਸ ਕੰਧਾਂ ਤੇ ਮਿਲੇਗਾ, ਕੰਧਾਂ ਤੇ ਲਿਖਵਾਇਆ ਹੋਇਆ ਇਤਿਹਾਸ, ਪੇਂਟਿੰਗ ਕਰਵਾਈ ਹੋਈ, ਚਿੱਤਰਕਾਰੀ ਕਰਵਾਈ ਹੋਈ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਇਤਿਹਾਸ, ਕਿਉਂਕਿ ਪੇਪਰਾਂ ਤੇ ਲਿਖਿਆ ਮਿਟ ਜੂਗਾ, ਕੰਧਾਂ ਤੇ ਲਿਖਵਾਇਆ ਨਹੀਂ ਮਿਟਦਾ। ਉਹ ਚਿੱਤਰਕਾਰੀ ਮਹਾਰਾਜਾ ਰਣਜੀਤ ਸਿੰਘ ਦੀ ਕਰਵਾਈ ਹੋਈ, ਪਰ ਇਹ ਚਿੱਤਰਕਾਰੀ ਦੀ, ਇਹ ਇਤਿਹਾਸ ਲਿਖੇ ਹੋਏ ਤੇ ਸੰਗਤਾਂ ਦਰਸ਼ਨ ਨਹੀਂ ਕਰ ਸਕਦੀਆਂ। ਬਈ ਕਿਉਂ ਨਹੀਂ ਦਰਸ਼ਨ ਕਰ ਸਕਦੀਆਂ? ਜਦੋਂ ਮਹਾਰਾਜਾ ਰਣਜੀਤ ਸਿੰਘ ਨੇ ਉਹ ਸਮੇਂ ਲਿਖਵਾਇਆ ਸੀ, ਕਦੇ ਸੋਚਿਆ ਵੀ ਨਹੀਂ ਹੋਣਾ। ਮਹਾਰਾਜਾ ਰਣਜੀਤ ਸਿੰਘ ਨੇ ਇਹ ਨਹੀਂ ਸੋਚਿਆ ਸੀ ਵੀ ਇਸ ਤਰ੍ਹਾਂ ਦੀ ਗੁੰਡਾ ਬ੍ਰਿਗੇਡ ਆਏਗੀ ਜਿਹਨੂੰ ਸ਼੍ਰੋਮਣੀ ਕਮੇਟੀ ਕਿਹਾ ਜਾਊਗਾ। ਉਹ ਫਿਰ ਮਹਾਰਾਜਾ ਰਣਜੀਤ ਸਿੰਘ ਦਾ ਲਿਖਵਾਇਆ ਹੋਇਆ ਇਤਿਹਾਸ ਆ ਜਿਹੜਾ, ਉਹ ਤੇ ਜਿੰਦਾ ਲਾ ਦੇਣਗੇ।
ਹੂੰ।
ਇਹ ਸਮਾਂ ਹੋਏਗਾ ਕਿ ਸੰਗਤਾਂ ਵੀ ਨਹੀਂ ਬੋਲਣਗੀਆਂ, ਪੂਰੀ ਦੁਨੀਆ ਤੇ ਸਿੱਖ ਜਥੇਬੰਦੀਆਂ ਵੀ ਨਹੀਂ ਬੋਲਣਗੀਆਂ, ਪੂਰੀ ਦੁਨੀਆ ਤੇ ਜਿੰਨੇ ਮੀਡੀਆ ਚੈਨਲ ਵਾਲੇ ਨੇ, ਪੰਜਾਬੀ ਚੈਨਲ ਨੇ, YouTube channel ਨੇ, ਉਹ ਵੀ ਨਹੀਂ ਬੋਲਣਗੇ, ਕਿਉਂਕਿ ਸਾਰਿਆਂ ਦੀਆਂ ਜ਼ਮੀਰਾਂ ਮਰ ਜਾਣਗੀਆਂ, ਜਿਉਂਦੇ ਮੁਰਦੇ ਬਣ ਜਾਣਗੇ। ਇਹ ਗੱਲ ਮਹਾਰਾਜਾ ਰਣਜੀਤ ਸਿੰਘ ਨੇ ਨਹੀਂ ਸੋਚੀ ਹੋਣੀ, ਪਰ ਇਤਿਹਾਸ ਤਾਂ ਉਹਨਾਂ ਨੇ ਪੱਕਾ ਲਿਖਵਾ ਦਿੱਤਾ ਕੰਧਾਂ ਤੇ। ਪਰ ਅੱਜ ਇਹ ਬੁੱਚੜਾਂ ਨੂੰ ਕੀ ਕਰੋਗੇ? ਇਹ ਸ਼੍ਰੋਮਣੀ ਕਮੇਟੀ ਵਾਲੇ ਮਸਟੰਡਿਆਂ ਗੁੰਡਿਆਂ ਬੁੱਚੜਾਂ ਨੂੰ ਕੀ ਕਰੋਗੇ, ਜਿਨ੍ਹਾਂ ਨੇ ਜਿੰਦਾ ਲਾ ਦਿੱਤਾ ਪੌੜੀਆਂ ਨੂੰ? ਪਰ ਕੀ ਅੱਜ ਤੁਹਾਡੇ ਕੋਲੇ ਆਵਾਜ਼ ਹੈਗੀ ਆ? ਬੋਲੋਗੇ? ਬੋਲੋਗੇ? ਜਿੰਦਾ ਖੁਲਵਾਵੋਗੇ ਇਹ ਪੌੜੀਆਂ ਦਾ? ਇਤਿਹਾਸ ਨੂੰ ਪੜੋਗੇ ਤੇ ਇਤਿਹਾਸ ਦੇ ਦਰਸ਼ਨ ਕਰੋਗੇ ਜੋ ਮਹਾਰਾਜਾ ਰਣਜੀਤ ਸਿੰਘ ਨੇ ਲਿਖਵਾਇਆ? ਇਹ ਇਤਿਹਾਸ ਨੂੰ ਕਿਉਂ ਜਿੰਦਾ ਲਾਇਆ, ਪੁੱਛੋਗੇ? ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੀਆਂ ਕੀਤੀਆਂ ਹੋਈਆਂ ਕੁਰਬਾਨੀਆਂ ਨੂੰ ਨਾ ਭੁੱਲੋ। ਮਹਾਰਾਜਾ ਰਣਜੀਤ ਸਿੰਘ ਦਾ ਕੰਧਾਂ ਤੇ ਲਿਖਵਾਇਆ ਹੋਇਆ ਇਤਿਹਾਸ ਨਾ ਭੁੱਲੋ। ਪੜੋ ਜਾ ਕੇ ਉਹ ਇਤਿਹਾਸ ਨੂੰ, ਖੁਲਵਾਵੋ ਪੌੜੀਆਂ ਸ਼੍ਰੋਮਣੀ ਕਮੇਟੀ ਵਾਲੇ ਗੁੰਡਿਆਂ ਨੂੰ ਕਹਿ ਕੇ। ਇਹ ਤੁਹਾਡਾ ਫਰਜ਼ ਬਣਦਾ, ਤੁਹਾਡਾ ਫਰਜ਼ ਬਣਦਾ ਇਹ ਕਿ ਤੁਸੀਂ ਇੰਨਾ ਕਾਰਜ ਜ਼ਰੂਰ ਕਰੋ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪੋ ਆਪਣੇ ਫੇਸਬੁੱਕ ਪੇਜਾਂ ਤੇ, YouTube ਚੈਨਲਾਂ ਤੇ ਪਾਵੋ ਡਾਊਨਲੋਡ ਕਰ ਕਰਕੇ, ਕਿਉਂਕਿ ਘਰ ਘਰ ਇਹ ਸੁਨੇਹਾ ਪਹੁੰਚਣਾ ਚਾਹੀਦਾ। ਇਹ ਜਿਹੜੀਆਂ ਪੌੜੀਆਂ ਨੇ, ਇਹਦਾ ਜਿੰਦਾ ਖੁੱਲਣਾ ਚਾਹੀਦਾ। ਇਹ ਸੰਗਤੇ ਤੁਹਾਡਾ ਫਰਜ਼ ਬਣਦਾ। ਫੇਰ ਹੀ ਤੁਹਾਨੂੰ ਕਹਾਂਗੇ ਕਿ ਤੁਸੀਂ ਸੱਚਮੁੱਚ ਦੇ ਗੁਰੂ ਦੇ ਸਿੰਘ ਹੋ, ਸੱਚਮੁੱਚ ਤੁਸੀਂ ਆਪਣਾ ਡਿਊਟੀ ਕੀਤੀ ਆ, ਆਪਣਾ ਫਰਜ਼ ਅਦਾ ਕੀਤਾ। ਜੇ ਮਹਾਰਾਜਾ ਰਣਜੀਤ ਸਿੰਘ ਨੇ ਕੰਧਾਂ ਤੇ ਇਤਿਹਾਸ ਲਿਖਵਾਇਆ ਤਾਂ ਤੁਸੀਂ ਪੜ੍ਹਿਆ ਉਹ ਇਤਿਹਾਸ ਜਾ ਕੇ, ਉਹ ਪੌੜੀਆਂ ਦੇ ਦਰਵਾਜ਼ਾ ਖੋਲ ਕੇ ਅੰਦਰ ਇਤਿਹਾਸ ਦੇ ਦਰਸ਼ਨ ਕੀਤੇ ਨੇ, ਫੇਰ ਹੀ ਤੁਸੀਂ ਗੁਰੂ ਦੇ ਸਿੰਘ ਹੋ, ਗੁਰੂ ਦੇ ਖਾਲਸੇ ਹੋ। ਨਹੀਂ ਤਾਂ ਫਿਰ ਤੁਹਾਨੂੰ ਇਹੀ ਕਹਾਂਗੇ ਵੀ ਸਿਰਫ ਇੱਕ ਦਿਖਾਵਾ ਹੀ ਰਹਿ ਗਿਆ ਤੁਹਾਡੇ ਕੋਲੇ, ਬਾਕੀ ਤੁਹਾਡੇ ਕੋਲੇ ਕੱਖ ਨਹੀਂ, ਕੱਖ ਨਹੀਂ। ਇਹ ਤਾਂ ਸਿਰਫ ਦੇਖਣ ਨੂੰ ਸਿੰਘ ਹੋ, ਉਹ ਤੁਹਾਡੇ ਕੋਲੇ ਕੁਛ ਨਹੀਂ, ਜੇ ਤੁਸੀਂ ਦਰਵਾਜ਼ਾ ਨਾ ਖੁਲਾ ਸਕੇ ਇਹ ਪੌੜੀਆਂ ਦਾ। ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦੀਆਂ ਕੀਤੀਆਂ ਕੁਰਬਾਨੀਆਂ ਨੂੰ ਨਾ ਭੁੱਲੋ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਦੀਆਂ ਕੀਤੀਆਂ ਹੋਈਆਂ ਕੁਰਬਾਨੀਆਂ ਨੂੰ ਨਾ ਭੁੱਲੋ, ਯਾਦ ਰੱਖੋ। ਇਹ ਦਰਵਾਜ਼ਾ ਖੁਲਵਾਵੋ ਇਹ ਸ਼੍ਰੋਮਣੀ ਕਮੇਟੀ ਵਾਲੇ ਮੁਸਟੰਡੇ ਗੁੰਡਿਆਂ ਕੋਲੋਂ। ਵੀਡੀਓ ਨੂੰ ਸ਼ੇਅਰ ਕਰੋ, ਇਹ ਜਿੰਦਾ ਖੁੱਲ ਸਕੇ। ਜਿੰਦਾ ਤਦ ਹੀ ਖੁੱਲੂਗਾ ਜੇ ਹਰ ਇੱਕ ਦੇ ਘਰੇ ਇਹ ਵੀਡੀਓ ਪਹੁੰਚੂਗੀ, ਕਿਉਂਕਿ ਲੋਕ ਆਵਾਜ਼ ਉਠਾਉਣਗੇ ਤੇ ਜਿੰਦਾ ਇਹ ਖੁੱਲੂਗਾ। ਨਹੀਂ ਤਾਂ ਮੁਸਟੰਡਿਆਂ ਨੇ ਇਤਿਹਾਸ ਨੂੰ ਕੈਦ ਕਰ ਰੱਖਿਆ ਸ਼੍ਰੋਮਣੀ ਕਮੇਟੀ ਵਾਲੇ ਗੁੰਡਿਆਂ ਨੇ। ਦਰਬਾਰ ਸਾਹਿਬ ਜਾਂਦੇ ਹੋ, ਕੋਲੇ ਕੈਮਰਾ ਲੈ ਕੇ ਜਾਵੋ, ਰੌਲਾ ਪਾਵੋ, ਇਹ ਦਰਵਾਜ਼ਾ ਖੋਲੋ, ਅਸੀਂ ਦਰਸ਼ਨ ਕਰਨੇ ਨੇ, ਕਿਉਂਕਿ ਮੱਥਾ ਸੰਗਤ ਟੇਕਦੀ ਆ, ਗੁਰੂ ਘਰ ਸੰਗਤ ਦੇ ਪੈਸੇ ਨਾਲ ਚੱਲਦੇ ਨੇ। ਇਹਨਾਂ ਨੇ ਧੰਦਾ ਬਣਾ ਲਿਆ।
ਇਹ ਧੰਦਾ ਨਾ ਬਣਨ ਦਵੋ। ਇਤਿਹਾਸ ਨੂੰ ਪੜ੍ਹੋ, ਇਤਿਹਾਸ ਨਾਲ ਜੁੜੋ, ਇਹ ਪੌੜੀਆਂ ਨੂੰ ਖੁਲਵਾਵੋ ਸੰਗਤੇ, ਤੁਹਾਡਾ ਫਰਜ਼ ਬਣਦਾ।
ਹੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ, ਫਤਿਹ ਜੀ, ਫਤਿਹ ਜੀ, ਵਾਹਿਗੁਰੂ ਜੀ ਫਤਿਹ। ਹਾਂਜੀ, ਸੋ ਇਹ ਗੱਲਬਾਤ ਆ। ਵੀਰ ਜੀ ਹੁਣ ਵੀ ਕਿਹਾ ਵੀ ਵੀਡੀਓ ਸ਼ੇਅਰ ਕਰਨੀ ਆ, ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ ਜੀ। ਇਹ ਵੀਡੀਓ ਇੱਕ ਦਿਨ ਪਹਿਲਾਂ ਟਿਕਟੌਕ ਤੇ ਅਪਲੋਡ ਹੋਈ ਆ। ਮੈਨੂੰ ਨਹੀਂ ਪਤਾਗਾ ਇਹ ਵੀਰ ਜੀ ਕੌਣ ਹੈਗੇ ਆ, ਇਹਨਾਂ ਨੇ ਇਹ ਤਸਵੀਰ ਕਿੱਥੋਂ ਲਈ ਆ, ਲੇਕਿਨ ਮੈਨੂੰ ਇਹ ਟਿਕਟੌਕ ਤੋਂ ਵੀਡੀਓ ਮਿਲੀ ਆ। ਤੁਹਾਨੂੰ ਇਹ ਗੱਲ ਕਿਵੇਂ ਲੱਗਦੀ ਆ, ਵਧੀਆ ਲੱਗੀ ਆ ਜਾਂ ਨਹੀਂ ਲੱਗੀ? ਹੋ ਸਕਦਾ ਪਹਿਲਾਂ ਦੀ ਕੋਈ ਤਸਵੀਰ ਹੋਵੇ ਜਾਂ ਇਹ ਵੀਰ ਜੀ ਹੁਣਾਂ ਨੂੰ ਪਤਾ, ਇਹ ਵੀਰ ਇਹ ਵੀਰ ਜੀ ਹੁਣੀ ਜਾਣਦੇ ਆ। ਮੈਂ ਇਹਦਾ ਇਹਦੇ ਵਿੱਚ ਮੈਂ ਕੁਝ ਨਹੀਂ ਕਹਿ ਸਕਦਾਗਾ, ਠੀਕ ਆ ਜੀ। ਲੇਕਿਨ ਮੈਨੂੰ ਮੈਨੂੰ ਕੁਝ ਚੀਜ਼ਾਂ ਲੱਗੀਆਂ ਵੀ ਐਵੇਂ ਨਹੀਂ ਹੋਣਾ ਚਾਹੀਦਾ, ਵੀਰ ਜੀ ਹੁਣੀ ਸਹੀ ਕਹਿ ਰਹੇ ਆ। ਮੈਨੂੰ ਇਹ ਚੀਜ਼ ਲੱਗੀ ਵੀ ਇਹ ਚੀਜ਼ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੀਦੀ ਆ। ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਆ, ਤੁਸੀਂ ਅੱਗੇ ਇਸ ਨੂੰ ਸ਼ੇਅਰ ਕਰਨਾ ਆ, ਠੀਕ ਹੈ ਜੀ। ਅਗਰ ਇਸ ਤਰ੍ਹਾਂ ਹੈ, ਅਗਰ ਇਸ ਤਰ੍ਹਾਂ ਹਜੇ ਤੱਕ ਵੀ ਹੈ ਤਾਂ ਫਿਰ ਇਹ ਗਲਤ ਆ, ਫਿਰ ਵੀਰ ਜੀ ਹੁਣੀ ਸਹੀ ਕਹਿ ਰਹੇ ਆ। ਸੋ ਬੋਲਣਾ ਪੈਣਾ ਜੋ ਵੀਰ ਜੀ ਹੁਣੀ ਕਹਦੇ ਆ ਵੀ ਯੂਟਿਊਬਰਾਂ ਦੇ ਉਹ ਤੇ ਆ ਤੇ ਇਹ ਇਹ ਹੁਣ ਪੱਤਰਕਾਰਾਂ ਦਾ ਤਾਂ ਐਵੇਂ ਕੰਮ ਰਹਿ ਗਿਆ। ਹੁਣ ਦੇਖਿਆ ਤੁਸੀਂ ਉਹ ਟਰੰਪ ਭੇਜੀ ਜਾਂਦਾ ਨਾ, ਉਹ ਮੂੰਹ 'ਚ ਫਸਾ ਦਿੰਦੇ ਆ ਮਾਈਕ ਜਾ ਕੇ ਅਗਲੇ ਦੇ, ਹਾਂ ਕਿੰਨੇ ਪੈਸੇ ਲੱਗੇ ਵੀ ਮਾਮਾ ਤੁਸੀਂ ਦੇਣੇ ਆ। ਅਗਲਾ ਇੱਕ ਤਾਂ ਊਂ ਵੈਸੇ ਦੁਖੀ ਹੈ, ਕੋਈ ਮਰ ਗਿਆ ਉੱਥੇ ਜਾ ਕੇ ਲੱਗ ਪੈਣਗੇ, ਤੁਹਾਨੂੰ ਕਿਵੇਂ ਮਹਿਸੂਸ ਹੁੰਦਾ। ਇਹ ਸਾਡੇ ਪੱਤਰਕਾਰ ਜਿਹੜੇ ਸਾਡੇ ਚੈਨਲ ਵਾਲੇ, ਇਹਨਾਂ ਦਾ ਇਹ ਕੰਮ ਰਹਿ ਗਿਆ ਆ, ਠੀਕ ਹੈ ਜੀ। ਕੋਈ ਢੰਗ ਦੀ ਗੱਲ ਇਹਨਾਂ ਨੇ ਕਰਨੀ ਨਹੀਂ, ਕੋਈ ਇਹਨਾਂ ਨੇ ਪਤੇ ਦੀ ਗੱਲ ਨਹੀਂ ਦੱਸਣੀ ਗੀ। ਆ ਕੀ ਆ ਗਿਆ। ਸੋ ਇਹ ਗੱਲਾਂ ਬਾਤਾਂ ਚਲੋ ਉਹਨਾਂ ਦਾ ਆਪਦਾ ਹਿਸਾਬ ਕਿਤਾਬ ਆ, ਪੈਸਾ ਵੀ ਉਹੀ ਲੋਕ ਕਮਾਉਂਦੇ ਆ। ਲੋਕਾਂ ਨੂੰ ਚਾਹੀਦਾ ਵੀ ਮਸਾਲਾ ਹੀ ਹੁੰਦਾ, ਸਿੱਧੀਆਂ ਮੇਰੇ ਕੋਲ ਡਾਇਰੈਕਟ ਗੱਲਾਂ ਹੁੰਦੀਆਂ, ਮਸਾਲਾ ਮਸਾਲਾ ਚਾਹੀਦਾ ਲੋਕਾਂ ਨੂੰ। ਅੱਜ ਮੈਂ ਮੈਂ ਬਹੁਤ ਵਾਰੀ ਕਹਿੰਦਾ ਹੁੰਦਾ, ਮੈਂ ਕਿਸੇ ਦੇ ਖਿਲਾਫ ਬੋਲਦੇ ਆ, ਸਭ ਤੋਂ ਜ਼ਿਆਦਾ ਜੇ ਮੈਂ ਜੱਟਾਂ ਦੇ ਖਿਲਾਫ ਬੋਲਾਂ, ਕਿਉਂਕਿ ਮੈਂ ਵੀ ਕੋਈ ਨਹੀਂ, ਮੈਂ ਵੀ ਜੱਟ ਬੰਦਾ ਹੀ ਆ, ਕੋਈ ਗੱਲ ਨਹੀਂ। ਵੈਸੇ ਕੋਈ ਬਰਾਦਰੀਆਂ ਉਹ ਨਹੀਂ ਹੁੰਦੀਆਂ ਗੀਆਂ, ਮੈਂ ਮੈਂ ਇਹਨਾਂ ਚੀਜ਼ਾਂ ਨੂੰ ਮੈਂ ਮੈਨੇ ਨਹੀਂ ਰੱਖਦੀਆਂ ਮੇਰੇ ਸੋਚ ਦੇ ਵਿੱਚ ਇਹ ਚੀਜ਼ਾਂ, ਪਰ ਲੇਕਿਨ ਫੇਰ ਵੀ ਲੋਕਾਂ ਨੂੰ ਮਸਾਲਾ ਚਾਹੀਦਾ, ਬਸ ਮਸਾਲਾ ਹੋਣਾ ਚਾਹੀਦਾ ਆ। ਤੇ ਬਾਕੀ ਰੱਬ ਰਾਖਾ ਆ, ਠੀਕ ਆ। ਮੈਂ ਤਾਂ ਇੱਦਾਂ ਕੋਈ ਨਾ ਕੋਈ ਮੈਨੂੰ ਇੱਦਾਂ ਵੀਡੀਓ ਲੱਭਦੀ ਹੈ ਤਾਂ ਮੈਂ ਤੁਹਾਨੂੰ ਵਿਖਾ ਦਿੰਦਾ ਵੀ ਭਾਈ ਮੈਨੂੰ ਆਹ ਚੀਜ਼ ਲੱਭੀ ਆ। ਤੁਹਾਨੂੰ ਉਹ ਕਿਵੇਂ ਚੀਜ਼ ਲੱਗਦੀ ਆ, ਆਪਦੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣੇ ਆ, ਠੀਕ ਹੈ ਜੀ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ। Okay bye, thank you.